ਬੇਲਿਓਂ ਨਿਕਲਦੇ ਸ਼ੇਰ ਇਸ ਕਿਤਾਬ ਦੇ ਵਿੱਚੋਂ ਸਾਖੀ ਜਿਹੜੀ ਅੱਜ ਸੁਣਾਉਣਾ ਤੁਹਾਨੂੰ ਮੈਂ, ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਇਨ ਪੁੱਤਰਨ ਕੇ ਸੀਸ ਪਰ। ਭਾਈ ਭਗਤੇ ਦੇ ਘਰ ਮਾਤਾ ਜਿਉਣੀ ਦੀ ਕੁੱਖੋਂ ਇੱਕ ਬਾਲ ਨੇ ਜਨਮ ਲਿਆ, ਉਹਦਾ ਨਾਂ ਦੀਪਾ ਰੱਖਿਆ। ਛੋਟੇ ਹੁੰਦਿਆਂ ਤੋਂ ਆਮ ਬਾਲਾਂ ਵਰਗਾ ਨਹੀਂ ਸੀ ਦੀਪ। ਦੀਪਾ ਬਹੁਤ ਸ਼ਾਂਤ ਸਬਰ ਚ ਰਹਿਣ ਵਾਲਾ, ਪੋਥੀਆਂ ਵਿੱਚ ਸਾਰਾ ਦਿਨ ਸੋਹਣੇ ਅੱਖਰ ਪਾਉਂਦਾ, ਸੁੰਦਰ ਲਿਖਣ ਦਾ ਅਭਿਆਸ ਕਰਦੇ ਰਹਿਣਾ ਉਹਦਾ ਵੱਡਾ ਸ਼ੌਕ ਸੀ। ਅੱਜ ਅੱਖਰ ਕੱਲ੍ਹ ਨਾਲੋਂ ਸੋਹਣੇ ਆ ਨਾ ਮਾਂ, ਹਰ ਰੋਜ਼ ਸੁੰਦਰ ਅੱਖਰ ਪਾ ਕੇ ਮਾਂ ਨੂੰ ਦਿਖਾਉਂਦਾ, ਹਾਂ ਪੁੱਤ ਕੱਲ੍ਹ ਨਾਲੋਂ ਕਿੰਨੇ ਸੋਹਣੇ ਆ। ਇੱਕ ਦਿਨ ਉਹਨੇ ਬਹੁਤ ਸੋਹਣਾ ਇੱਕ ਓਂਕਾਰ ਲਿਖਿਆ ਤੇ ਮਾਂ ਨੂੰ ਕਹਿੰਦਾ, ਇਹ ਏਕਾ ਕਿਰਪਾਨ ਜਿਹਾ ਨਾ ਮਾਂ। ਤੇ ਮਾਂ ਮੁਸਕਰਾ ਪਈ। ਇਹ ਊੜਾ ਮਹਾਰਾਜ ਨੇ ਖੁੱਲ੍ਹਾ ਕਿਉਂ ਰੱਖਿਆ ਮਾਂ? ਮਹਾਰਾਜ ਦੀਆਂ ਰਮਜਾਂ ਪੁੱਤ ਮਹਾਰਾਜ ਹੀ ਜਾਣਨ, ਤੂੰ ਉਹਨਾਂ ਤੋਂ ਪੁੱਛ ਲਈ। ਗੱਲਾਂ ਗੱਲਾਂ 'ਚ ਮਾਂ ਨੇ ਅਨੰਦਪੁਰ ਸਾਹਿਬ ਜਾਣ ਦਾ ਇਸ਼ਾਰਾ ਕਰਤਾ। ਦੀਪਾ ਖੇਤੋਂ ਲੱਕੜ ਘੜ ਕੇ ਲਿਆਇਆ ਇੱਕ ਦਿਨ, ਬਹੁਤ ਸੋਹਣੀ। ਆਉਂਦਿਆਂ ਮਾਂ ਨੂੰ ਦਿਖਾ, ਤੈਨੂੰ ਪਤਾ ਮਾਂ ਇਹ ਕੀ ਹੈ? ਇਹ ਤਾਂ ਸ਼ਸਤਰ ਲੱਗਦਾ ਪੁੱਤ। ਹਾਂ ਮਾਂ, ਇਹ ਖੰਡਾ ਹੈ। ਇਹ ਖੰਡਾ ਮੈਨੂੰ ਸਾਰੇ ਸ਼ਸਤਰਾਂ ਤੋਂ ਸੋਹਣਾ ਲੱਗਦਾ। ਇੱਕ ਓਂਕਾਰ ਦੇ ਏਕੇ ਜਿਹਾ। ਤੇ ਉਹਨੇ ਲੱਕੜ ਦਾ ਖੰਡਾ ਕਮਰ ਕੱਸ 'ਚ ਸੱਜੇ ਪਾਸੇ ਟੰਗ ਲਿਆ, ਖੱਬੇ ਪਾਸੇ ਕਲਮਾਂ ਟੰਗ ਲਿਆ। ਵੱਡਾ ਹੋ ਕੇ ਮੈਂ ਪੋਥੀਆਂ ਲਿਖਿਆ ਕਰਨੀਆਂ ਬੇਬੇ। ਕਲਮਾਂ ਠੀਕ ਕਰਦਿਆਂ ਉਹਨੇ ਕਿਹਾ। ਖੰਡੇ ਦਾ ਮੁੱਠਾ ਉੱਤੋਂ ਕਲਮਾਂ ਨਾਲ ਛੋਹ ਰਿਹਾ ਸੀ। ਕਮਾਲ ਦਾ ਸੀ ਇਹ ਖੰਡਾ ਤੇ ਕਲਮਾਂ ਦੋਨੇ ਉਸਨੇ ਇੱਕੋ ਲੱਕੜ ਚੋਂ ਘੜੀਆਂ। ਤੇ ਖੰਡਾ ਇਹਦੇ ਨਾਲ ਕੀ ਕਰਨਾ ਪੁੱਤ? ਜਿਹੜੇ ਪੋਥੀਆਂ ਵੱਲ ਬੁਰੀ ਨਜ਼ਰ ਰੱਖਣਗੇ ਉਹਨਾਂ ਲਈ ਬੇਬੇ, ਇਹ ਖੰਡਾ ਉਹਨਾਂ ਲਈ ਆ। ਖੰਡੇ ਨਾਲ ਮੈਂ ਉਹ ਦੋਖੀਆਂ ਦੇ ਸਿਰ ਲਾਹੁਣੇ ਨੇ ਉਹਨਾਂ ਦੇ। ਗੱਲਾਂ ਕਰਦਿਆਂ ਵਜ਼ਦ ਦੇ ਵਿੱਚ ਦੀਪਾ ਆ ਗਿਆ। ਅਨੰਦਪੁਰ ਸਾਹਿਬ ਆਏ ਸਾਰਾ ਪਰਿਵਾਰ ਆਪਣੇ ਵੱਡੇ ਪਰਿਵਾਰ ਕੋਲ। ਮਹਾਰਾਜ ਦੇ ਦਰਸ਼ਨ ਕਰਕੇ ਦੀਪਾ ਇੱਕ ਥਾਂ ਰੁਕ ਗਿਆ। ਰਾਹ 'ਚ ਕੁਝ ਵਿਦਿਆਰਥੀ ਇੱਕ ਉਸਤਾਦ ਤੋਂ ਅੱਖਰ ਪਾਉਣੇ ਸਿੱਖ ਰਹੇ ਸੀ। ਦੀਪਾ ਖੜ੍ਹ ਗਿਆ ਉੱਥੇ। ਉਸਤਾਦ ਨੇ ਕਿਸੇ ਬਾਲ ਦੀ ਪੋਥੀ ਤੇ ਅੱਖਰ ਪਾਏ ਤੇ ਬੋਲੇ, ਇੱਕ ਓਂਕਾਰ। ਉਹੀ ਗੱਲ ਦੀਪੇ ਨੇ ਮਾਂ ਵਾਲੀ ਕੀਤੀ, ਇਸ ਊੜੇ ਦਾ ਮੂੰਹ ਕਿਉਂ ਖੁੱਲ੍ਹਾ ਭਾਈ ਸਾਹਿਬ? ਉਸਤਾਦ ਨੇ ਉਹਦੇ ਵੱਲ ਵੇਖਦੇ ਕਿਹਾ, ਕਾਕਾ ਜੀ, ਇਸ ਖੁੱਲ੍ਹੇ ਊੜੇ ਵਿੱਚ ਪਤਾਲਾ ਪਤਾਲ ਲੱਖ ਆਗਾਸਾਂ ਆਗਾਸ ਸਮਾਏ ਹੋਏ ਨੇ ਭਾਈ। ਇਸੇ ਵਿੱਚ ਧਰਤੀ ਹੋਰ ਪਰੇ ਹੋਰ ਹੋਰ ਵੀ ਨੇ ਤੇ ਕਈ ਕੋਟ ਸਸੀਅਰ ਸੂਰ ਨਖੱਤਰ ਵੀ ਇਹਦੇ 'ਚ ਨੇ ਪੁੱਤ, ਤਾਂ ਹੀ ਖੁੱਲ੍ਹਾ। ਉਸਤਾਦ ਦੀ ਰੂਹਾਨੀ ਮੁਸਕਰਾਹਟ ਸੀ। ਇੰਨੇ ਨੂੰ ਇੱਕ ਜਵਾਕ ਨੇ ਆ ਕੇ ਉਸਤਾਦ ਜੀ ਦੇ ਗਲ 'ਚ ਬਾਹਾਂ ਪਾ ਲਈਆਂ। ਪਿਤਾ ਜੀ, ਤੁਹਾਨੂੰ ਪਤਾ ਅੱਜ ਸ਼ਸਤਰ ਵਿੱਦਿਆ ਦੇਣ ਵਾਲੇ ਭਾਈ ਸਾਹਿਬ ਨੇ ਕਿਹੜਾ ਸ਼ਸਤਰ ਦਿੱਤਾ? ਜਵਾਕ ਨੇ ਬੋਲਿਆ। ਤੁਸੀਂ ਆਪ ਹੀ ਦੱਸੋ, ਉਸਤਾਦ ਜੀ ਨੇ ਬਾਲ ਵੱਲ ਪਿੱਛੋਂ ਦੇਖਦੇ ਬੋਲਿਆ। ਬਾਲ ਨੇ ਗਲ ਚੋਂ ਬਾਹਾਂ ਲਾਹੀਆਂ, ਅੱਗੇ ਆਉਂਦੇ ਕਮਰ ਕੱਸੇ ਚੋਂ ਸ਼ਸਤਰ ਕੱਢਿਆ। ਦੂਰ ਪਹਾੜਾਂ 'ਚ ਹਾਥੀ ਦੇ ਕਰਾਹੁਣ ਦੀ ਆਵਾਜ਼ ਆਈ। ਇਹ ਕਿਹੜਾ ਸ਼ਸਤਰ ਹੈ ਭਾਈ? ਨਾਗਣੀ ਹੈ ਪਿਤਾ ਜੀ। ਆਪ ਨੂੰ ਪਤਾ ਹੈ ਇਹ ਕਿਵੇਂ ਬਣਦੀ ਹੈ? ਜਦ ਅਸਮਾਨੋਂ ਬਿਜਲੀ ਡਿੱਗਦੀ ਆ ਨਾ, ਉਹਦੇ ਚੋਂ ਕੋਈ ਕੋਈ ਸਿੰਘ ਉਹਨੂੰ ਫੜ ਲੈਂਦਾ, ਲੋਹੇ ਦੇ ਬਰਛੇ ਤੇ ਮੜ ਲੈਂਦਾ। ਫੇਰ ਉਸਤਾਦ ਨੇ ਦੱਸਿਆ ਨਾਗਣੀ ਬਣਦੀ ਹੈ। ਛੋਟਾ ਬਾਲ ਲਾਲ ਹੋ ਗਿਆ।
ਵਾਹ ਭਾਈ ਬਚਿੱਤਰ ਸਿੰਘ, ਖੂਬ ਹੈ ਤੇਰੀ ਨਾਗਣੀ ਤਾਂ ਹਾਥੀਆਂ ਦੇ ਮੱਥੇ ਪਾੜ ਦੇਣ ਵਾਲੀ, ਉਸਤਾਦ ਜੀ ਨੇ ਕਿਹਾ। ਤੇ ਇਹਦਾ ਵਾਰ ਕਿਵੇਂ ਕਰੀਦਾ? ਉਹਦਾ ਉਹਨਾਂ ਬਾਲ ਬਚਿੱਤਰ ਸਿੰਘ ਨੂੰ ਭਾਈ ਸਾਹਿਬ ਕਹਿੰਦੇ ਸੀ, ਜਿਹਦੇ ਤੇ ਮਹਾਰਾਜ ਦੀ ਮਿਹਰ ਹੋ ਜਾਵੇ, ਨਾਗਣੀ ਵਰਤਣ ਦਾ ਬਲ ਆ ਜਾਵੇ, ਉਹ ਇਕੱਲਾ ਸਿੰਘ ਲੱਖਾਂ ਦੇ ਲਸ਼ਕਰਾਂ ਤੇ ਭਾਰੂ ਹੋ ਜਾਂਦਾ। ਪਿਤਾ ਜੀ, ਹਾਥੀਆਂ ਦੇ ਮੱਥੇ ਪਾੜ ਦਿੰਦੀ ਹੈ ਨਾਗਣੀ। ਬਾਲ ਭਾਈ ਬਚਿੱਤਰ ਸਿੰਘ ਨਾਗਣੀ ਨੂੰ ਫੜ ਕੇ ਪਿੱਛੋਂ ਤੋਂ ਅੱਗੇ ਲਿਆ, ਜਿਵੇਂ ਕੋਈ ਸੂਰਮਾ ਬਰਛੇ ਦਾ ਵਾਰ ਕਰਦਾ। ਉਹਨੇ ਪੈਂਤੜੇ ਚ ਆ ਕੇ ਨਾਗਣੀ ਘੁਮਾਈ। ਹਾਥੀ ਦੇ ਮੱਥੇ ਤੱਕ ਪੁੱਤ ਕਿਵੇਂ, ਪੁੱਤਰ ਜੀ ਕਿਵੇਂ ਪਹੁੰਚੂ ਇਹ? ਸਿੰਘ ਘੋੜੇ ਤੇ ਖੜ ਕੇ ਉੱਚੀ ਛਾਲ ਮਾਰੇ ਤੇ ਹਾਥੀ ਦੇ ਮੱਥੇ 'ਚ ਠੋਕ ਦੇਵੇ। ਬਚਿੱਤਰ ਸਿੰਘ ਬਜ਼ਦ ਦੇ ਵਿੱਚ ਸੀ। ਬਾਲ ਭਾਈ ਬਚਿੱਤਰ ਸਿੰਘ ਤੇ ਉਸਤਾਦ ਦੀ ਗੱਲਬਾਤ ਹੋ ਰਹੀ ਸੀ। ਦੀਪਾ ਖਲੋਤਾ ਦੇਖ ਰਿਹਾ ਸੀ। ਉਸ ਦੇ ਕੋਲੋਂ ਖਲੋਤੇ ਸਿੰਘ ਨੇ ਵੱਲ ਉਹਨੇ ਇਸ਼ਾਰਾ ਕਰਕੇ ਪੁੱਛਿਆ, ਗੁਰਮੁਖ ਕੌਣ ਨੇ? ਇਹ ਭਾਈ ਮਨੀ ਸਿੰਘ ਜੀ ਨੇ ਪਿਆਰਿਓ, ਸਿੰਘ ਨੇ ਬਹੁਤ ਪ੍ਰੇਮ ਨਾਲ ਕਿਹਾ। ਧੰਨ ਧੰਨ ਭਾਈ ਮਨੀ ਸਿੰਘ, ਆਖਦੇ ਦੀਪੇ ਨੇ ਹੱਥ ਜੋੜ ਕੇ ਸਿਰ ਨਵਾਇਆ। ਦੀਪਾ ਹੁਣ ਅੱਗੇ ਨੂੰ ਚੱਲ ਪਿਆ। ਮੁੜ ਮੁੜ ਭਾਈ ਸਾਹਿਬ ਨੂੰ ਦੇਖ ਰਿਹਾ ਸੀ ਮਨੀ ਸਿੰਘ ਨੂੰ। ਉਸਨੂੰ ਜਾਪ ਰਿਹਾ ਸੀ ਕਿ ਕੋਈ ਪੁਰਾਣਾ ਗਵਾਚਿਆ ਜਿਹੜਾ ਲੱਭ ਗਿਆ। ਮਹਾਰਾਜ ਆ ਰਹੇ ਨੇ ਭਾਈ, ਦਰਸ਼ਨ ਬਲਾਖੀ ਦਰਬਾਰ 'ਚ ਪਹੁੰਚੋ। ਆਵਾਜ਼ ਉੱਚੀ ਸੁਣੀ। ਪਹਿਲੀ ਵਾਰ ਮਹਾਰਾਜ ਦੇ ਦਰਸ਼ਨ ਕੀਤੇ, ਉਹ ਨਿਸ਼ਬਦ ਹੋ ਗਿਆ। ਬੋਲਦਾ ਤਾਂ ਉਹ ਪਹਿਲਾਂ ਵੀ ਬਹੁਤ ਜ਼ਿਆਦਾ ਨਹੀਂ ਸੀ, ਪਰ ਇੰਜ ਲੱਗਿਆ ਜਿਵੇਂ ਬੋਲਣ ਤੋਂ ਅਸਮਰੱਥ ਹੋ ਗਿਆ। ਮਹਾਰਾਜ ਦੇ ਚਿਹਰੇ ਨੂੰ ਬਿਆਨਣ ਲਈ ਕੋਈ ਸ਼ਬਦ ਨਹੀਂ ਸੀ। ਦੁਨੀਆ ਭਰ ਦੀਆਂ ਭਾਸ਼ਾਵਾਂ ਇਕੱਠੀਆਂ ਹੋ ਕੇ ਮਹਾਰਾਜ ਦੇ ਦੀਦਾਰ ਨੂੰ ਆਉਂਦੀਆਂ ਗੂੰਗੀਆਂ ਹੋ ਜਾਂਦੀਆਂ। ਮਹਾਰਾਜ ਦੇ ਸਰੂਪ ਬਿਆਨ ਸਕਣਾ ਸੰਸਾਰ ਦੀ ਬੋਲੀ ਦੇ ਵੱਸ ਕਿੱਥੇ ਸੀ। ਦੁਨੀਆ ਭਰ ਦਾ ਸਾਰਾ ਸੱਪਣ ਨਿੱਤ ਅਨੰਦਪੁਰ ਸਾਹਿਬ ਦੀ ਧੂੜ ਮੱਥਿਆਂ ਨੂੰ ਲਾਉਂਦਾ, ਕਿਉਂਕਿ ਉਸ ਧੂੜ ਨੂੰ ਹਰ ਰੋਜ਼ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸੀ। ਸਿੱਖ ਤਾਂ ਇੰਨੇ ਸੋਹਣੇ ਹੋਣਗੇ ਹੀ ਜਦ ਮਹਾਰਾਜ ਐਸੇ ਨੇ। ਦੀਪੇ ਨੂੰ ਭਾਈ ਮਨੀ ਸਿੰਘ ਦੀ ਯਾਦ ਆ ਗਈ। ਦੀਪੇ ਨੇ ਸੱਚੇ ਪਾਤਸ਼ਾਹ ਤੋਂ ਅੰਮ੍ਰਿਤ ਛਕਿਆ, ਦੀਪ ਸਿੰਘ ਬਣ ਗਿਆ। ਦੀਪੇ ਤੋਂ ਦੀਪ ਸਿੰਘ ਬਣੇ ਭੁਝੰਗੀ ਦੇ ਨਾਮ ਨਾਲ ਹਜੇ ਕੋਈ ਤਖੱਲਸ ਹੋਰ ਲੱਗਣੇ ਸੀ। ਉਸ ਨੂੰ ਸ਼ਹਾਦਤ ਤੋਂ ਪਹਿਲਾਂ ਸ਼ਹੀਦ ਕਿਹਾ ਜਾਣਾ ਸੀ। ਉਸਦੇ ਨਾਮ ਅੱਗੇ ਬਾਬਾ ਵੀ ਲੱਗਣਾ ਸੀ। ਬਾਟੇ ਵਿੱਚ ਉਸ ਦਾ ਮਨ ਭਾਉਂਦਾ ਸ਼ਸਤਰ ਖੰਡਾ ਫਿਰ ਰਿਹਾ ਸੀ। ਤਿਆਰ ਹੋਏ ਅੰਮ੍ਰਿਤ ਨੂੰ ਛਕ ਲੈਣ ਪਿੱਛੋਂ ਅਨੰਦਪੁਰ ਸਾਹਿਬ ਟਿਕ ਗਿਆ। ਉਸ ਦਾ ਉਸਤਾਦ ਉੱਥੇ ਸੀ, ਉਸਨੇ ਹੁਣ ਹੋਰ ਕਿੱਥੇ ਜਾਣਾ ਸੀ। ਖੰਡੇ ਬਾਟੇ ਦੀ ਪਹਿਲ ਲੈਣ ਮਗਰੋਂ ਭਾਈ ਮਨੀ ਸਿੰਘ ਕੋਲ ਗਿਆ। ਭਾਈ ਮਨੀ ਸਿੰਘ ਨੇ ਦੋ ਕਲਮਾਂ ਦੀਪ ਸਿੰਘ ਵੱਲ ਕਰਦਿਆਂ ਕਿਹਾ, ਆਓ ਭਾਈ ਦੀਪ ਸਿੰਘ ਜੀ, ਕਰੀਏ ਸੇਵਾ ਸ਼ੁਰੂ। ਦੋ ਕਲਮਾਂ? ਦੀਪ ਸਿੰਘ ਨੇ ਭਾਈ ਸਾਹਿਬ ਨੂੰ ਕਲਮ ਵਾਪਸ ਕਰ ਦਿੱਤਾ, ਜੀ ਦੋ ਦੋ ਹੀ ਤੁਹਾਡੇ ਲਈ ਨੇ, ਦੋ ਵੱਡੇ ਗ੍ਰੰਥ ਦੇ ਉਤਾਰੇ ਤੁਸਾਂ ਕਰਨੇ ਨੇ, ਇਹਨਾਂ ਨਾਲ ਸੰਭਾਲ ਕੇ ਰੱਖਿਓ ਦੋਨੇ ਕਲਮਾਂ, ਸਤਿਗੁਰਾਂ ਆਪ ਘੜੀਆਂ ਤੁਹਾਡੇ ਲਈ। ਵਾਹਿਗੁਰੂ, ਦੀਪ ਸਿੰਘ ਦੇ ਮੂੰਹੋਂ ਨਿਕਲਿਆ। ਸਤਿਗੁਰ ਜਾਣੀ ਜਾਣੇ, ਪਰ ਅੱਜ ਦੇਖ ਵੀ ਲਿਆ। ਮਹਾਰਾਜ ਜੀ ਨੂੰ ਪਹਿਲਾਂ ਹੀ ਪਤਾ ਸੀ ਮੈਨੂੰ ਲਿਖਣ ਦਾ ਸ਼ੌਕ ਆ।
ਬੋਲੇ ਆਪਣੇ ਆਪ ਸੀ, ਸੁਣਿਆ ਭਾਈ ਮਨੀ ਸਿੰਘ ਨੇ। ਮਹਾਰਾਜ ਜੀ ਦੀਆਂ ਅੰਤਰਜਾਮਤਾਂ ਦਾ ਅੰਦਾਜ਼ਾ ਹਜੇ ਸਾਥੋਂ ਕਿੱਥੇ ਲੱਗਣਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਦੇ ਬੋਲ ਭਵਿੱਖ ਵੱਲ ਇਸ਼ਾਰਾ ਕਰ ਰਹੇ ਸੀ। ਕੀ ਮੈਂ ਬਾਲ ਭਾਈ ਬਚਿੱਤਰ ਸਿੰਘ ਦੀ ਨਾਖਣੀ ਨਾਗਣੀ ਨੂੰ ਮੱਥੇ ਨਾਲ ਛੁਹਾ ਸਕਦਾ? ਦੀਪ ਸਿੰਘ ਨੇ ਫੇਰ ਉਹੀ ਗੱਲ ਕੀਤੀ। ਹਾਂ ਹਾਂ, ਕਿਉਂ ਨਹੀਂ ਬਚਿੱਤਰ ਸਿੰਘ ਜੀ। ਹਾਂ ਪਿਤਾ ਜੀ, ਦਰਸ਼ਨ ਕਰਾਓ ਭਾਈ ਨਾਗਣੀ ਦੇ ਮਨੀ ਸਿੰਘ ਨੂੰ। ਮਨੀ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਹਾਕ ਮਾਰੀ। ਉਸੇ ਚਾਜ ਦੂਜੇ ਵਿਦਿਆਰਥੀਆਂ ਨੂੰ ਆਪਣੀ ਛੋਟੀ ਨਾਗਣੀ ਦਿਖਾ ਰਹੇ ਸੀ। ਦੀਪ ਸਿੰਘ ਨੇ ਨਾਗਣੀ ਫੜ ਕੇ ਮੱਥੇ ਨਾਲ ਛੁਆਈ। ਆਪ ਜੀ ਦਾ ਪਸੰਦੀਦਾ ਸ਼ਸਤਰ ਕਿਹੜਾ? ਬਚਿੱਤਰ ਸਿੰਘ ਨੇ ਦੀਪ ਸਿੰਘ ਨੂੰ ਪੁੱਛਿਆ। ਖੰਡਾ। ਪਰ ਮੈਨੂੰ ਆਪ ਜੀ ਦੀ ਨਾਗਣੀ ਬਹੁਤ ਸੋਹਣੀ ਲੱਗੀ। ਮੈਨੂੰ ਭਾਈ ਸਾਹਿਬ ਕਹਿੰਦੇ ਸੀ ਜਦ ਮੈਂ ਨਾਗਣੀ ਚਲਾਉਣ 'ਚ ਮਾਹਰ ਹੋ ਗਿਆ, ਸੱਚੇ ਪਾਤਸ਼ਾਹ ਆਪ ਹਾਥੀਆਂ ਦੇ ਮੱਥੇ ਪਾਉਣ ਲਈ ਵੱਡਾ ਨਾਗਣੀ ਬਰਛਾ ਦੇਣਗੇ ਮੈਨੂੰ, ਉਦੋਂ ਫਿਰ ਮੈਂ ਛੋਟੀ ਨਾਗਣੀ ਆਪ ਜੀ ਨੂੰ ਦੇ ਦਿਆਂਗਾ। ਬਚਿੱਤਰ ਸਿੰਘ ਨੇ ਬਾਬਾ ਦੀਪ ਸਿੰਘ ਨੂੰ ਕਿਹਾ। ਭਾਈ ਦੀਪ ਸਿੰਘ ਗੁਰਬਾਣੀ ਲਿਖਣ ਦੀ ਵਿੱਦਿਆ ਭਾਈ ਮਨੀ ਸਿੰਘ ਜੀ ਪਾਸੋਂ ਸਿੱਖੀ ਤੇ ਵਾਪਸ ਆਪਣੇ ਪਿੰਡ ਮੁੜ ਆਏ। ਅਸੀਂ ਆਪ ਤੁਹਾਨੂੰ ਸੱਦਾਂਗੇ ਭਾਈ, ਪਰ ਤੁਸੀਂ ਅਭਿਆਸ ਜਾਰੀ ਰੱਖਿਓ, ਮਹਾਰਾਜ ਨੇ ਭਾਈ ਦੀਪ ਸਿੰਘ ਨੂੰ ਕਿਹਾ ਸੀ। ਭਾਵੇਂ ਅਨੰਦਪੁਰ ਸਾਹਿਬ ਤੋਂ ਜਾਣ ਦਾ ਚਿੱਤ ਨਹੀਂ ਸੀ, ਪਰ ਮਹਾਰਾਜ ਦੀ ਆਗਿਆ ਅੱਗੇ ਸੀਸ ਨਿਵਾਉਣ ਦਾ ਫਰਜ਼। ਸਮਾਂ ਬੀਤਿਆ, ਅਨੰਦਪੁਰ ਸਾਹਿਬ ਤੋਂ ਚਮਕੌਰ ਮਾਛੀਵਾੜਾ ਹੁੰਦੇ ਮਹਾਰਾਜ ਮੁਕਤਸਰ ਪਹੁੰਚ ਗਏ। ਬੇਦਾਵਾ ਲਿਖ ਕੇ ਗਏ ਸਿੱਖ ਮੁਕਤਸਰ ਸਾਹਿਬ ਸਿਰਾਂ ਵੱਲੋਂ ਬੇਪਰਵਾਹ ਹੋ ਕੇ ਲਗੜਾਏ। ਭਾਈ ਮਹਾਂ ਸਿੰਘ ਨੂੰ ਮਹਾਰਾਜ ਦੀ ਗੋਦ ਨਸੀਬ ਹੋਈ, ਭਾਵੇਂ ਕੁਝ ਪਲਾਂ ਲਈ। ਕੀ ਮੰਗਦੇ ਹੋ ਆਪ ਮੰਗੋ, ਮਹਾਰਾਜ ਨੇ ਕਿਹਾ। ਪਰ ਭਾਈ ਮਹਾਂ ਸਿੰਘ ਦੀਆਂ ਅੱਖਾਂ 'ਚੋਂ ਅੱਥਰੂ ਵਹਿ ਰਹੇ ਸੀ, ਚਿਹਰੇ 'ਚੋਂ ਵਗ ਰਹੇ ਲਹੂ 'ਚ ਰਲ ਰਹੇ ਸੀ। ਸ੍ਰਿਸ਼ਟੀ ਦੇ ਰਾਜੇ ਹੋ, ਅੱਜ ਤੁਸੀਂ ਮੰਗ ਲਓ, ਬੋਲ ਕੇ ਨਹੀਂ ਤਾਂ ਮਨ ਵਿੱਚ ਹੀ ਸੋਚ ਲਓ, ਸ੍ਰਿਸ਼ਟੀ ਦਾ ਰਾਜ ਦੇ ਦਿਆਂਗੇ। ਮਹਾਂ ਸਿੰਘ ਨੇ ਨਾਚ ਸਿਰ ਬੇਦਾਵਾ ਪਾੜ ਦਿਓ, ਮਸਾਂ ਭਾਈ ਦੇ ਭਾਈ ਸਾਹਿਬ ਦੇ ਮੂੰਹ ਚੋਂ ਨਿਕਲ। ਬੇਦਾਵਾ ਵਾਲਾ ਕਾਗਜ਼ ਸਾਂਭ ਕੇ ਰੱਖਿਆ ਸਾਹਿਬ ਨੇ ਕਮਰ ਕੱਸੇ ਚੋਂ ਕੱਢ ਕੇ ਪਾੜਤਾ। ਮਹਾਰਾਜ ਨੇ ਜਦ ਬੇਦਾਵਾ ਕੱਢਿਆ, ਲਹੂ ਨਾਲ ਭਿੱਜਿਆ। ਮਹਾਰਾਜ ਨੇ ਭਾਈ ਮਹਾਂ ਸਿੰਘ ਦੀਆਂ ਅੱਖਾਂ ਅੱਗੇ ਉਹ ਪਾੜਿਆ। ਭਾਈ ਮਹਾਂ ਸਿੰਘ ਦੇ ਚਿਹਰੇ ਤੋਂ ਹੁਣ ਆਨੰਦ ਝਲਕ ਰਿਹਾ ਸੀ, ਪਰ ਉਹਨੂੰ ਹੁਣ ਕੋਈ ਫਿਕਰ ਨਹੀਂ ਸੀ। ਸ਼ਹਾਦਤਾਂ ਪਾ ਰਹੇ ਮੁਕਤਿਆਂ ਸਿੰਘਾਂ ਵਿੱਚ ਕੋਈ ਵਾਰ ਮੁੜ ਮੁੜ ਕੇ ਗਾ ਰਿਹਾ ਸੀ। ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ, ਕਬੀਰ ਮੋਹਿ ਮਰਨੇ ਕਾ ਚਾਅ ਹੈ ਮਰੋ ਤਾਂ ਹਰ ਕੇ ਦਵਾਰ। ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਆਵਾਜ਼ ਆ ਰਹੀ ਸੀ, ਮਹਾਰਾਜ ਤਲਵੰਡੀ ਵਾਲਾ ਆ ਰਹੇ ਨੇ, ਤਲਵੰਡੀ ਵਾਲਾ ਆ ਰਹੇ ਨੇ ਮਹਾਰਾਜ। ਬਹੁਤ ਖੇੜੇ 'ਚ ਇੱਕ ਸਿੰਘ ਨੇ ਤਲਵੰਡੀ ਦੀਆਂ ਜੂਹਾਂ ਤੋਂ ਉੱਚੀ ਆਵਾਜ਼ਾਂ ਮਾਰਿਆ, ਮਹਾਰਾਜ ਨੇ ਤਲਵੰਡੀ ਆ ਕੇ ਦਮ ਲੈਣਾ, ਤਲਵੰਡੀ। ਤਲਵੰਡੀ ਨੇ ਦਮਦਮਾ ਸਾਹਿਬ ਬਣਨਾ। ਦੀਵਾਨ ਸਜ ਗਿਆ, ਤਲਵੰਡੀ ਦੇ ਆਲੇ ਦੁਆਲੇ ਸੰਗਤਾਂ ਇਕੱਤਰ ਹੋਈਆਂ ਸਭ ਮਹਾਰਾਜ ਦੇ ਆਉਣ ਦੀ ਤਾਂਘ 'ਚ ਬੈਠੇ। ਕਿੰਨੇ ਚਿਰ ਮਗਰੋਂ ਅੱਜ ਮਹਾਰਾਜ ਦੇ ਦੀਦਾਰ ਹੋਣੇ ਸੀ। ਰਬਾਬੀ ਸਿੰਘ ਕੀਰਤਨ ਕਰ ਰਹੇ ਸੀ।
ਜਦ ਰਬਾਬੀ ਸਿੰਘਾਂ ਨੇ ਪੜ੍ਹਿਆ ਜਨ ਜਨ ਨਾਨਕ ਕੋ ਹਰ ਦਰਸ ਦਿਖਾਇਆ, ਤਦ ਇੱਕ ਸਿੰਘ ਭੱਜਿਆ ਮਾਤਾ ਸਾਹਿਬ ਕੋਲ ਕੋਲ ਪਹੁੰਚਿਆ। ਮਹਾਰਾਜ ਬਸ ਤਲਵੰਡੀ ਤੋਂ ਕੁਝ ਪਿੱਛੇ ਨੇ, ਮਾਤਾ ਜੀ ਆ ਗਏ ਬਸ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਲੰਗਰ ਵਿੱਚ ਸਨ। ਮਹਾਰਾਜ ਤੇ ਉਹਨਾਂ ਨਾਲ ਆ ਰਹੇ ਸਿੰਘਾਂ ਲਈ ਪ੍ਰਸ਼ਾਦੇ ਤਿਆਰ ਹੋ ਰਹੇ ਸੀ। ਮਾਤਾ ਸਾਹਿਬ ਨੇ ਬਾਬਾ ਦੀਪ ਸਿੰਘ ਨੂੰ ਆਵਾਜ਼ ਮਾਰੀ, ਇੱਕ ਵੱਡਾ ਬਾਟਾ ਲੈ ਕੇ ਆਓ ਭਾਈ ਦੀਪ ਸਿੰਘ ਜੀ। ਸਤਵਚਨ ਮਾਤਾ ਜੀ, ਕਹਿੰਦਾ ਬਾਬਾ ਜੀ, ਇੱਕ ਸਰਬਲੋਹ ਦਾ ਵੱਡਾ ਬਾਟਾ ਮਾਤਾ ਜੀ, ਚੂਰਮਾ ਤਿਆਰ ਨਾ ਕਰਨਾ ਇਹਦੇ ਵਿੱਚ। ਮਾਤਾ ਸਾਹਿਬ ਨੇ ਦੇਸੀ ਘਿਓ ਚੱਕਦੇ ਕਿਹਾ, ਮੇਰੇ ਲਾਲਾਂ ਨੂੰ ਬਹੁਤ ਪਸੰਦ ਹੈ ਤੇ ਮੇਰੇ ਛੋਟੇ ਲਾਲ ਫਤਿਹ ਸਿੰਘ ਤੇ ਲਈ ਗੁੜ ਵਾਲੇ ਚੌਲ। ਮਾਤਾ ਸਾਹਿਬ ਜੀ ਸਾਹਿਬਜ਼ਾਦਿਆਂ ਦੇ ਛਕਣ ਲਈ ਚੂਰਮਾ ਤੇ ਚੌਲ ਤਿਆਰ ਕਰਨ। ਮਹਾਰਾਜ ਆ ਗਏ। ਮਾਤਾ ਸਾਹਿਬ ਕੁਝ ਚਿਰ ਮਗਰੋਂ ਮੁੜ ਉਸੇ ਸਿੰਘ ਨੇ ਫੇਰ ਮਾਤਾਵਾਂ ਨੂੰ ਕਿਹਾ। ਦਰਸ਼ਨਾਂ ਲਈ ਵਿਆਕੁਲ ਹੋ ਰਹੀਆਂ ਸੰਗਤਾਂ ਮਹਾਰਾਜ ਦੇ ਚਰਨਾਂ ਨੂੰ ਢਹਿ ਪਈਆਂ। ਸਭ ਨੂੰ ਦੁਲਾਰ ਦੇ ਪਿਆਰ ਦਿੰਦੇ ਸਤਿਗੁਰ ਅੱਗੇ ਵਧੇ। ਮਾਤਾ ਸੁੰਦਰੀ ਜੀ ਨੂੰ ਅੱਗੇ ਹੋ ਕੇ ਮਹਾਰਾਜ ਦੇ ਚਰਨ ਛੂਹੇ ਤੇ ਨਾਲ ਆਏ ਸਿੰਘਾਂ ਵੱਲ ਕੁਝ ਟੋਲਦੀਆਂ ਨਜ਼ਰਾਂ ਨਾਲ ਵੇਖਣ ਲੱਗੇ। ਮਾਤਾ ਸਾਹਿਬ ਨੇ ਚੂਰਮੇ ਤੇ ਚੌਲਾਂ ਵਾਲੇ ਬਾਟੇ ਬਾਬਾ ਦੀਪ ਸਿੰਘ ਨੂੰ ਫੜਾਏ ਤੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ। ਮੁੜ ਉਸ ਬਾਟੇ ਫੜੇ ਮਹਾਰਾਜ ਵੱਲ ਸਵਾਲੀਆ ਨਜ਼ਰਾਂ ਨਾਲ ਵੇਖਣ ਲੱਗੇ। ਮਾਤਾ ਸੁੰਦਰੀ ਜੀ ਸਾਹਿਬਜ਼ਾਦਿਆਂ ਨੂੰ ਟੋਲਦੇ ਟੋਲਦੇ ਪਿੱਛੇ ਤੱਕ ਚਲੇ ਗਏ। ਦੁਲਾਰੇ ਕਿੱਥੇ ਨੇ ਮੇਰੇ? ਹੁਣ ਤੱਕ ਉਹ ਮਾਂ ਦੀ ਗੋਦ ਚ ਆਉਣੇ ਚਾਹੀਦੇ ਸੀ, ਉਹ ਬੋਲ ਰਹੇ ਸੀ। ਮਹਾਰਾਜ ਨੇ ਨਾਲ ਆਏ ਸਿੰਘਾਂ ਨੇ ਸੁਣ ਲਿਆ, ਪਰ ਕਿਸੇ ਨੇ ਬੋਲਣ ਦਾ ਜ਼ੇਰਾ ਨਾ ਕੀਤਾ। ਇਹ ਤੁਸੀਂ ਕੀ ਤਿਆਰ ਕੀਤਾ? ਮਹਾਰਾਜ ਸਾਹਿਬ ਨੇ ਮਾਤਾ ਸਾਹਿਬ ਨੂੰ ਪੁੱਛਿਆ। ਚੂਰਮਾ ਤੇ ਗੁੜ ਵਾਲੇ ਚੌਲ ਨੇ ਮੇਰੇ ਪੁੱਤਰਾਂ ਲਈ। ਫਿਰ ਵਰਤਾ ਦਿਓ ਆਪਣੇ ਪੁੱਤਰਾਂ ਨੂੰ, ਇਹਨਾਂ ਚਾਰਾਂ ਨੇ ਨਹੀਂ ਹਜ਼ਾਰਾਂ ਨੇ ਛਕਣਾ। ਸਾਹਿਬ ਦੀ ਉੱਚੀ ਬਾਂਹ ਪਿੱਛੇ ਖੜੇ ਸਿੰਘਾਂ ਵੱਲ ਸੀ। ਮਹਾਰਾਜ ਮਾਤਾ ਸਾਹਿਬ ਵੱਲ ਦੇਖਦਿਆਂ ਬੋਲੇ। ਇਸ ਤੋਂ ਪਹਿਲਾਂ ਮਾਤਾ ਸਾਹਿਬ ਕੁਛ ਕਹਿੰਦੇ, ਮਾਤਾ ਸੁੰਦਰੀ ਜੀ ਸਾਹਿਬਜ਼ਾਦਿਆਂ ਨੂੰ ਪਿੱਛੋਂ ਲੱਭਦੇ ਹੋਏ ਅੱਗੇ ਆਏ ਤੇ ਮਹਾਰਾਜ ਨੂੰ ਪੁੱਛਦੇ, ਮੇਰੇ ਲਾਲ ਕਿੱਥੇ ਨੇ ਪਾਤਸ਼ਾਹ, ਮੇਰੇ ਲਾਲ? ਤੇ ਉਹਨਾਂ ਤੋਂ ਅੱਗੇ ਹੋਰ ਬੋਲਿਆ ਨਾ ਗਿਆ। ਤੇਰੇ ਲਾਲ ਹੁਣ ਸਿਰਫ ਤੇਰੇ ਲਾਲ ਨਹੀਂ ਰਹੇ, ਉਹ ਕੁੱਲ ਜਗਤ ਦੇ ਚਾਨਣ ਮਨਾਰੇ ਹੋ ਗਏ। ਮਾਤਾ ਸਾਹਿਬ ਦੇ ਹੱਥ ਫੜੇ ਬਾਟੇ ਕੰਬ ਗਏ। ਮਾਤਾ ਜੀ ਨੇ ਪਹਿਲਾਂ ਚੌਲਾਂ ਵੱਲ, ਫਿਰ ਚੂਰਮੇ ਵੱਲ ਤੇ ਫਿਰ ਮਹਾਰਾਜੇ ਵੱਲ ਦੇਖਿਆ, ਮਹਾਰਾਜ ਵੱਲ ਦੇਖਿਆ, ਮੁੜ ਉਹ ਬਾਟਿਆਂ ਵੱਲ ਦੇਖਣ ਲੱਗੇ। ਜਦ ਤੱਕ ਸਰਬੱਤ ਸੰਗਤ ਮਹਾਰਾਜ ਅੱਗੇ ਸਜ ਗਈ। ਮਹਾਰਾਜ ਸਾਹਿਬ ਨੇ ਖਾਲਸਿਆਂ ਵੱਲ ਤੱਕਿਆ ਤੇ ਬੋਲੇ, ਇਹਨਾਂ ਹਜ਼ਾਰਾਂ ਤੋਂ ਅਸੀਂ ਚਾਰ ਵਾਰ ਦਿੱਤੇ ਨੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਮਾਤਾ ਸਾਹਿਬ ਨੇ ਚੂਰਮੇ ਵਾਲੇ ਬਾਟੇ ਚੂਰਮੇ ਵਾਲੇ ਬਾਟੇ ਵੱਲ ਤੱਕਿਆ, ਬਾਟਾ ਲੈ ਕੇ ਅੱਗੇ ਵਧੇ, ਆਪਣੇ ਪੁੱਤਰ ਨੂੰ ਵਰਤਾਉਣਾ ਸ਼ੁਰੂ ਕਰ ਦਿੱਤਾ, ਖਾਲਸੇ ਨੂੰ, ਪੰਜਵੇਂ ਪੁੱਤਰ ਨੂੰ। ਮਾਤਾ ਸਾਹਿਬ ਬਾਟੇ ਵਿੱਚੋਂ ਗੱਫੇ ਵਰਤਾਉਣ ਲੱਗੇ। ਜਿਸ ਦੇ ਬੁੱਕ ਚੂਰਮਾ ਆਵੇ ਉਹ ਕਹੇ, ਧੰਨ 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 ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ। ਜਿਸ ਦੇ ਹਿੱਸੇ ਮਿੱਠੇ ਚੌਲ ਆਉਣ, ਧੰਨ ਧੰਨ ਮਹਾਕਾਲ ਬਾਬਾ ਫਤਿਹ ਸਿੰਘ ਦੇ ਗੁਜ਼ਾਰੇ ਜਗਾਰੇ ਲੱਗਣ ਲੱਗੇ।
ਮਾਤਾ ਜੀ ਇਨ ਪੁੱਤਰਾਂ ਨੂੰ ਵਰਤਾਉਂਦੇ ਰਹੇ। ਭਾਈ ਦਇਆ ਸਿੰਘ, ਭਾਈ ਮਨੀ ਸਿੰਘ, ਭਾਈ ਕਾਹਨ ਸਿੰਘ, ਭਾਈ ਦਰਬਾਰਾ ਸਿੰਘ, ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ, ਬਾਬਾ ਮਸਤਾਨ ਸਿੰਘ, ਬਾਬਾ ਸ਼ਾਮ ਸਿੰਘ। ਇਸ ਤਰ੍ਹਾਂ ਵਰਤਾਉਂਦਿਆਂ ਵਰਤਾਉਂਦਿਆਂ ਮਾਤਾ ਸਾਹਿਬ ਬਾਬਾ ਦੀਪ ਸਿੰਘ ਕੋਲ ਚਲੇ ਗਏ। ਉਹ ਸਿੰਘਾਂ ਵਿੱਚ ਸਭ ਤੋਂ ਪਿੱਛੇ ਬੈਠੇ ਮਾਤਾ ਜੀ ਦੇ ਵੱਟ ਵੱਲ ਦੇਖਿਆ ਤੇ ਬੋਲੇ, ਥੋੜ੍ਹਾ ਜਿਹਾ ਚੂਰਮਾ ਬਚਿਆ, ਥੋੜ੍ਹੇ ਜਿਹੇ ਚੌਲ, ਤੁਹਾਡੇ ਹਿੱਸੇ ਦੋਨੇ ਹੀ ਆਉਣੇ ਆ। ਭਾਈ ਦੀਪ ਸਿੰਘ ਜੀ, ਮੇਰੇ ਧੰਨ ਭਾਗ ਮਾਤਾ ਜੀ, ਬਾਬਾ ਜੀ ਨੇ ਗੱਫਾ ਲੈਂਦਾ ਕਿ ਮਾਤਾ ਸਾਹਿਬ ਦੇ ਪੈਰ ਛੂਹੇ ਤੇ ਪੁੱਤਰਾਂ ਵਾਂਗੂ ਥਾਪੜਾ ਲਿਆ। ਚਮਕੌਰ ਦੀ ਗੜ੍ਹੀ ਵਾਲੀ ਬਹਾਦਰੀ ਤੇ ਸਰਹੰਦ ਦੀਆਂ ਦੀਵਾਰਾਂ ਜਿਹਾ ਸਿਦਕ ਹੈ ਤੁਹਾਡੇ ਲੇਖਾਂ ਵਿੱਚ। ਮਾਤਾ ਸਾਹਿਬ ਬੋਲੇ ਤੇ ਬਾਬਾ ਜੀ ਨੇ ਆਪਣਾ ਸੀਸ ਮਾਤਾ ਜੀ ਦੇ ਚਰਨਾਂ ਤੇ ਰੱਖ ਧਰ ਦਿੱਤਾ। ਸਿਰ ਆਪ ਦੀ ਅਮਾਨਤ ਹੈ ਮਾਤਾ ਜੀ, ਆਪ ਜੀ ਨੂੰ ਸਮਰਪਣ ਕਰਦਾ। ਤੇ ਅੱਥਰੂ ਨਾਲ ਮਾਤਾ ਸਾਹਿਬ ਜੀ ਦੇ ਚਰਨ ਧੋ ਦਿੱਤੇ। ਮਹਾਰਾਜ ਨੇ ਦਮਦਮੇ ਬੈਠ ਕੇ ਆਦਿ ਬੀੜ ਦਾ ਕਾਰਜ ਸੰਪੂਰਨ ਕਰਵਾਇਆ। ਇਸ ਇਲਾਹੀ ਕੰਮ 'ਚ ਭਾਈ ਮਨੀ ਸਿੰਘ ਤੇ ਸਾਥ ਬਾਬਾ ਦੀਪ ਸਿੰਘ ਨੇ ਤਨਦੇਹੀ ਨਾਲ ਨਿਭਾਇਆ। ਲਿਖਾਈ ਦਾ ਕਾਰਜ ਕਰਦਿਆਂ ਜੋ ਕਲਮ ਘਸ ਜਾਂਦੀ ਉਸ ਨੂੰ ਦੁਬਾਰਾ ਨਾ ਘੜਿਆ ਜਾਂਦਾ, ਮਹਾਰਾਜ ਦੇ ਕਹਿਣ ਤੇ ਸੰਭਾਲ ਲਿਆ ਜਾਂਦਾ। ਆਦਿ ਬੀੜ ਸਾਹਿਬ, ਜਿਸ ਨੂੰ ਹੁਣ ਦਮਦਮੇ ਵਾਲੀ ਬੀੜ ਕਿਹਾ ਜਾਂਦਾ, ਲਿਖਾਈ ਸੰਪੂਰਨ ਹੋ ਗਈ। ਮਹਾਰਾਜ ਨੇ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਤੇ ਹੋਰ ਸਿੰਘਾਂ ਨਾਲ ਲਿਆ ਕੇ ਸਰੋਵਰ ਤੇ ਆ ਕੇ ਖੜ੍ਹ ਗਏ। ਕਲਮਾਂ ਕਿੱਥੇ ਆ ਭਾਈ ਜੋ ਗ੍ਰੰਥ ਦੀ ਲਿਖਾਈ ਲਈ ਵਰਤੀਆਂ ਸੀ? ਮਹਾਰਾਜ ਨੇ ਬਾਬਾ ਦੀਪ ਸਿੰਘ ਨੂੰ ਕਿਹਾ। ਬਾਬਾ ਜੀ ਨੇ ਕਲਮਾਂ ਨੂੰ ਆਪਣੇ ਸਾਹਾਂ ਨਾਲੋਂ ਵੀ ਵੱਧ ਨੇੜੇ ਰੱਖਦੇ ਉਹਨਾਂ ਖਜ਼ਾਨੇ ਚੋਂ ਸਾਰੀਆਂ ਕਲਮਾਂ ਕੱਢੀਆਂ, ਮਹਾਰਾਜ ਦੇ ਅੱਗੇ ਕਰ ਦਿੱਤੀਆਂ। ਮਹਾਰਾਜ ਨੇ ਉਹ ਸਭ ਕਲਮਾਂ ਸਰੋਵਰ ਸੁੱਟ ਦਿੱਤੀ। ਸਿਆਹੀ ਵੀ ਬਚੀ ਹੈ ਭਾਈ, ਮਹਾਰਾਜ ਨੇ ਭਾਈ ਮੀਨ ਮਨੀ ਸਿੰਘ ਨੂੰ ਕਿਹਾ। ਜੀ ਸੱਚੇ ਪਾਤਸ਼ਾਹ, ਉਹ ਵੀ ਮੰਗਾਓ। ਮਹਾਰਾਜ ਦੀ ਆਗਿਆ ਦਾ ਪਾਲਣ ਕੀਤਾ ਗਿਆ। ਸਿਆਹੀ ਦੀਆਂ ਦਵਾਤਾਂ ਮਹਾਰਾਜ ਕੋਲ ਆਈਆਂ। ਦਵਾਤਾਂ ਫੜਦਿਆਂ ਸੱਚੇ ਪਾਤਸ਼ਾਹ ਨੇ ਸਿਆਹੀ ਵੀ ਸਰੋਵਰ ਦੇ ਵਿੱਚ ਸੁੱਟ ਦਿੱਤੀ। ਇਹ ਸਥਾਨ ਅੱਜ ਤੋਂ ਗੁਰੂ ਦੀ ਕਾਸ਼ੀ ਹੈ। ਇਸ ਥਾਂ ਤੇ ਅਰਦਾਸ ਬੇਨਤੀ ਕਰਕੇ ਮੂੜ ਸਿਆਣੇ ਹੋ ਜਾਇਆ ਕਰਨਗੇ, ਕਵੀਆਂ, ਲਿਖਾਰੀਆਂ, ਵਿਦਵਾਨਾਂ ਦਾ ਇੱਕ ਗੜ੍ਹ ਬਣੇਗੀ। ਦਮਦਮੇ ਕਾਰ ਸੰਪੰਨ ਹੋਣ ਤੋਂ ਬਾਅਦ ਮਹਾਰਾਜ ਨੇ ਦੱਖਣ ਵੱਲ ਚਾਲਾ ਮਾਰਿਆ। ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਤੇ ਬਾਬਾ ਦੀਪ ਸਿੰਘ ਜੀ ਨੂੰ ਇੱਥੇ ਦਮਦਮੇ ਟਿਕਣ ਦਾ ਹੁਕਮ ਕੀਤਾ। ਮਹਾਰਾਜ ਦਾ ਚਰਨ ਪਾਲਦੇ ਬਾਬਾ ਜੀ ਹੁਣ ਦਮਦਮੇ ਹੀ ਰਹਿਣ ਲੱਗੇ। ਉਹਨਾਂ ਭਾਈ ਮਨੀ ਸਿੰਘ ਦੀਆਂ ਦੀਆਂ ਉਹਨਾਂ ਨੂੰ ਦਿੱਤੀਆਂ ਉਹ ਕਲਮਾਂ ਕੱਢੀਆਂ ਜੋ ਸੱਚੇ ਪਾਤਸ਼ਾਹ ਆਪਣੇ ਮੁਬਾਰਕ ਹੱਥਾਂ ਨਾਲ ਵੱਡੇ ਕਾਰਜਾਂ ਲਈ ਘੜੀਆਂ ਸੀ। ਬਾਬਾ ਜੀ ਨੇ ਆਪਣੇ ਹੱਥੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਉਤਾਰੇ ਸ਼ੁਰੂ ਕੀਤੇ। ਚਾਰ ਸਰੂਪ ਤਿਆਰ ਕਰਕੇ ਉਹਨਾਂ ਦਸਵੇਂ ਪਾਤਸ਼ਾਹ ਦੇ ਗ੍ਰੰਥ ਦਾ ਉਤਾਰਾ ਸ਼ੁਰੂ ਕੀਤਾ। ਇਸੇ ਸਮੇਂ ਦੌਰਾਨ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਤੋਂ ਪੰਜਾਬ ਵੱਲ ਆਏ। ਸਰਹੰਦ, ਸਢੌਰਾ, ਸਮਾਣਾ ਮਿੱਟੀ 'ਚ ਮੇਲਣ ਤੋਂ ਬਾਅਦ ਬਾਬਾ ਦੀਪ ਸਿੰਘ ਦੇ ਜੀ ਜਥੇ ਸਮੇਤ ਬਾਬਾ ਬੰਦਾ ਸਿੰਘ ਨੂੰ ਮਿਲੇ। ਸਰਹੰਦ ਪਹੁੰਚਦਿਆਂ ਤੱਕ ਵਜ਼ੀਰ ਖਾਨ ਨੂੰ ਸਿੰਘਾਂ ਦੇ ਜੋਸ਼ ਬਾਰੇ ਖਬਰ ਹੋ ਗਈ। ਸੰਜੋਆ ਪਹਿਨ ਕੇ ਹਾਥੀ ਤੇ ਸਵਾਰ ਹੋ ਕੇ ਨਿਕਲਿਆ ਜ਼ਰੂਰ, ਪਰ ਉਹਦੇ ਸਾਹਮਣੇ ਕਾਲ ਖੜਾ ਸੀ। ਉਹਨੂੰ ਹਾਥੀ ਮੂਹਰੇ ਬਾਬਾ ਦੀਪ ਸਿੰਘ ਦਾ ਘੋੜਾ ਖਲੋਤਾ ਦਿਖਾਈ ਦਿੱਤਾ। ਉਸ ਨੂੰ ਉਹਨੇ ਮਹਾਵਤ ਨੂੰ ਹਾਥੀ ਪਿੱਛੇ ਲਿਆਓ, ਪਿੱਛੇ ਲੈ ਕੇ ਚੱਲ, ਛੇਤੀ ਪਿੱਛੇ। ਹਾਥੀ ਦੀ ਸੁਸਤ ਚਾਲ ਕਰਕੇ ਵਜ਼ੀਰ ਖਾਨ ਉੱਤਰ ਕੇ ਘੋੜੇ ਤੇ ਹੋ ਗਿਆ। ਫਤਿਹ ਸਿੰਘ ਜਿਹੇ ਯੋਧਿਆਂ ਨੇ ਉਹਨੂੰ ਜਾ ਢਾਇਆ।
ਬੰਦਈਆਂ ਨਾਲ ਤੱਤ ਖਾਲਸੇ ਦੇ ਵਿਗਾੜ ਮਗਰੋਂ ਬਾਬਾ ਜੀ ਮੁੜ ਦਮਦਮੇ ਆ ਗਏ। ਉਹਨਾਂ ਮਹਾਰਾਜ ਦੇ ਸਰੂਪਾਂ ਦਾ ਰਹਿੰਦਾ ਕਾਰਜ ਆਰੰਭ ਕੀਤਾ। ਹੁਣ ਬਾਬਾ ਜੀ ਨਾਲ ਹੋਰ ਵਿਦਿਆਰਥੀ ਵੀ ਤਿਆਰ ਕਰ ਲਏ। ਲਿਖਣ ਦੇ ਕਾਰਜ ਨੂੰ ਅੱਗੇ ਤੋਰਨ ਇਸ ਲਈ ਕਈ ਵਰ੍ਹੇ ਬੀਤ ਗਏ, ਪਰ ਇਹ ਨਹੀਂ ਸੀ ਕਿ ਖੰਡਾ ਵਾਹੁਣਾ ਭੁੱਲ ਗਏ। ਅਬਦਾਲੀ ਦੀ ਆਮਦ ਤੋਂ ਹਿੰਦੁਸਤਾਨ ਵਿੱਚੋਂ ਅਫਗਾਨਾਂ ਵੱਲੋਂ ਲੁੱਟ ਦੇ ਮਾਲ ਨਾਲ ਕੈਦ ਕਰਕੇ ਲਿਜਾਂਦੀਆਂ ਜਾ ਰਹੀਆਂ ਕੁੜੀਆਂ ਦੀਆਂ ਚੀਕਾਂ ਬਾਬਾ ਜੀ ਨੂੰ ਵੀ ਸੁਣੀਆਂ। ਉਹਨਾਂ ਕਈ ਵਾਰ ਅਬਦਾਲੀ ਲਸ਼ਕਰ ਨਾਲ ਟੱਕਰ ਲੈ ਕੇ ਕੁੜੀਆਂ ਆਜ਼ਾਦ ਕਰਵਾਈਆਂ। ਪਾਪੀ ਮੱਸੇ ਰੰਗੜ ਦਾ ਸਿਰ ਲਾਹੁਣ ਪਿੱਛੋਂ ਬੁੱਢੇ ਜੌਹਰ ਤੋਂ ਤੁਰੇ ਸੂਰਮੇ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਅੰਮ੍ਰਿਤਸਰ ਸਾਹਿਬ ਵੱਲ ਜਾਂਦੇ ਬਾਬਾ ਜੀ ਕੋਲ ਦਮਦਮੇ ਰੁਕੇ। ਉਹਨਾਂ ਨੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਬਹਾਲ ਕਰਾਉਣ ਲਈ ਅਰਦਾਸ ਵੀ ਬਾਬਾ ਜੀ ਨੇ ਉਹਨਾਂ ਨੇ ਕੀਤੀ। ਸਿੰਘਾਂ ਨੇ ਵਾਪਸੀ ਦੇ ਨੇਜੇ ਤੇ ਟੰਗਿਆ ਮੱਸੇ ਦਾ ਸਿਰ ਬਾਬਾ ਜੀ ਨੂੰ ਦਿਖਾਇਆ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਤੇ ਦਸਮ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਬਾਬਾ ਜੀ ਜੰਗ ਦੇ ਮੈਦਾਨ ਵਿੱਚ ਜੂਝ ਰਹੇ ਪੰਥ ਦੇ ਮੋਢੇ ਨਾਲ ਮੋਢਾ ਲਾ ਕੇ ਸਦਾ ਖੜਦੇ। ਹੁਣ ਤੱਕ ਦਲ ਖਾਲਸੇ ਵੱਲੋਂ ਪੰਥ ਦੇ ਬਣਾਏ ਗਏ ਪੰਜ ਜਥਿਆਂ ਵਿੱਚੋਂ ਸ਼ਹੀਦਾਂ ਦੇ ਜਥੇ ਦਾ ਨਿਸ਼ਾਨ ਸਾਹਿਬ ਵੀ ਬਾਬਾ ਜੀ ਕੋਲ ਸੀ। ਇਸ ਜਥੇ ਤੋਂ ਅੱਗੇ ਜਾ ਕੇ ਸ਼ਹੀਦ ਦੀ ਮਿਸਲ ਦਾ ਜਨਮ ਹੋਇਆ। ਕਮਾਲ ਦੀ ਗੱਲ ਇਹ ਕਿ ਇਹਨਾਂ ਸਿੰਘਾਂ ਨੂੰ ਜਿਉਂਦੇ ਜੀ ਸ਼ਹੀਦ ਕਹਿਣਾ ਸ਼ੁਰੂ ਹੋ ਗਿਆ। ਇੱਕ ਦਿਨ ਦਮਦਮਾ ਸਾਹਿਬ ਦਾ ਦੀਵਾਨ ਲੱਗਿਆ, ਬਾਬਾ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਗਾ ਰਹੇ ਸੀ। ਮੁਰਦਾ ਹੋਇਆ ਮੁਰੀਦ ਨਾ ਗਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਇੱਕ ਸਿੰਘ ਭੱਜਿਆ ਦੀਵਾਨ ਵੱਲ ਆਇਆ, ਦੀਵਾਨ ਵਿੱਚ ਪਿੱਛੇ ਖਲੋਤੇ ਪਹਿਰੇਦਾਰ ਸਿੰਘ ਨੇ ਉਹਨੂੰ ਰੋਕਿਆ, ਉਹ ਕਿੱਧਰ ਨੂੰ ਚੱਲਿਆ, ਕੀ ਹੋਇਆ, ਇੰਨੀ ਤੇਜ਼ੀ ਨਾਲ ਕਿਉਂ ਭੱਜਦਾ? ਮੈਂ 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 ਬਹੁਤ ਦੇਰ ਕਰਤੀ, ਅਨਰਥ ਹੋ ਜਾਵੇਗਾ ਖਾਲਸਾ ਜੀ, ਮੈਨੂੰ ਗੱਲ ਕਰ ਦਿਓ, ਮੈਨੂੰ ਛੇਤੀ ਬਾਬਾ ਦੀਪ ਸਿੰਘ ਨਾਲ ਕੋਲ ਲੈ ਕੇ ਚਲੋ। ਪਰ ਦੱਸ ਤਾਂ ਸਹੀ, ਉੱਥੇ ਹੀ ਦੱਸਣੀ ਆ ਮੈਂ ਸਾਰੀ ਗੱਲ। ਮੇਰਾ ਦਿਲ ਇੰਨਾ ਕਰਦਾ ਹੈ ਕਿ ਮੈਂ ਉਹ ਤੇ ਮੁੜ ਮੁੜ ਕੇ ਨਹੀਂ ਉਸ ਘਟਨਾ ਬਾਰੇ ਬੋਲ ਹੋਣਾ, ਮੈਨੂੰ ਬਾਬਾ ਜੀ ਕੋਲ ਲੈ ਕੇ ਚਲੋ। ਬਾਬਾ ਜੀ ਨੇ ਉਸਦੇ ਭੱਜੇ ਆਉਣ ਤੇ ਹੀ ਕਿਸੇ ਬਿਪਤਾ ਦਾ ਅੰਦਾਜ਼ਾ ਸੀ, ਉਹਨਾਂ ਕਥਾ ਦੀ ਸਮਾਪਤੀ ਕੀਤੀ। ਅਨਰਥ ਹੋ ਗਿਆ ਬਾਬਾ ਜੀ, ਕਹਿਰ ਹੋ ਗਿਆ। ਸਾਹ ਲੈ ਕੇ ਭਾਈ ਸਿੰਘ ਨੇ ਫੇਰ ਸਹਿਜ ਨਾਲ ਦੱਸਿਆ, ਅਫਗਾਨ ਅੰਮ੍ਰਿਤਸਰ ਤੇ ਚੜ੍ਹ ਆਏ ਬਾਬਾ ਜੀ, ਤੇ ਉਹ ਕਿਹੜਾ ਪਹਿਲੀ ਵਾਰ ਆਏ ਲੁੱਟ ਮਾਰ ਦੀ ਨੀਤ ਨਾਲ, ਪਹਿਲਾਂ ਵੀ ਆਉਂਦੇ ਬਾਬਾ ਜੀ ਨੇ ਪਹਿਲਾਂ ਹੀ। ਭਾਈ ਦਿਆਲ ਸਿੰਘ ਬੋਲੇ, ਨਹੀਂ ਖਾਲਸਾ ਜੀ, ਲੁੱਟਾਂ ਮਾਰਨ ਦੀ ਪਰਵਾਹ ਤਾਂ ਅਸੀਂ ਕਦੇ ਛੱਡ ਦਿੱਤੀ, ਉਹ ਸਾਰਾ ਹਿੰਦੁਸਤਾਨ ਲੁੱਟਦੇ, ਅਸੀਂ ਉਹਨਾਂ ਨੂੰ ਲੁੱਟਦੇ, ਐਤਕੀ ਹੋਰ ਬਿਰਤੀ ਨਾਲ ਅੰਮ੍ਰਿਤਸਰ ਵੱਲ ਆਏ ਨੇ ਤੈਮੂਰ ਤੇ ਜਹਾਨ ਖਾਨ। ਬਾਬਾ ਜੀ ਸਿੰਘ ਦੀਆਂ ਗੱਲਾਂ ਤੋਂ ਅੰਦਾਜ਼ਾ ਲੈ ਕੇ ਜ਼ਰੂਰ ਅਬਦਾਲੀ ਲਸ਼ਕਰ ਦੀ ਮੈਲੀ ਨਜ਼ਰ ਸ਼੍ਰੀ ਦਰਬਾਰ ਸਾਹਿਬ ਤੇ ਪਈ ਹੈ। ਜਹਾਨ ਖਾਨ ਦੀ ਬਦਨੀਅਤ ਤੋਂ ਬਾਬਾ ਜੀ ਪਹਿਲਾਂ ਵਗਦੇ ਕੀ ਉਹਨਾਂ ਦਰਬਾਰ ਸਾਹਿਬ ਵੱਲ ਨੂੰ ਰੁਖ ਕੀਤਾ? ਬਾਬਾ ਦੀਪ ਸਿੰਘ ਦੀਆਂ ਭਵਾਂ ਤਣ ਗਈਆਂ। ਜੀ ਬਾਬਾ ਜੀ। ਬਾਬਾ ਜੀ ਉੱਠੇ, ਖੰਡੇ ਨੂੰ ਕਮਰ ਕੱਸੇ 'ਚ ਕੱਸਿਆ, ਦ੍ਰਿੜਤਾ ਨਾਲ ਨੇਜਾ ਹੱਥ 'ਚ ਫੜਿਆ, ਮਹਾਰਾਜ ਅੱਗੇ ਅਰਦਾਸ ਕਰਨ ਲੱਗੇ, ਹੇ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਜੀਓ ਮਹਾਰਾਜ, ਲਾਜ ਰੱਖਿਓ। ਹੇ ਜਗਤ ਮਾਤਾ ਆਦਿ ਸ਼ਕਤੀ ਮਾਤਾ ਸਾਹਿਬ ਜੀਓ, ਆਪ ਜੀ ਦੀ ਅਸੀਸ ਕਿ ਸਿਰ ਨਾਲ ਨਾ ਵਾ ਸਕਾਂ, ਸਿਦਕ ਬਖਸ਼ੋ। ਬਾਬਾ ਜੀ ਬਸ ਇੰਨੇ ਬੋਲੇ, ਹੱਥ ਧਰਤੀ ਨੂੰ ਛੁਆ ਕੇ ਮੱਥੇ ਨਾਲ ਲਾਇਆ। ਸੀਸ ਲੇਖੇ ਲਾਉਣ ਦਾ ਵੇਲਾ ਆ ਗਿਆ ਖਾਲਸਾ ਜੀ, ਨਾਮ ਨਾਲ ਲੱਗੇ ਸ਼ਹੀਦ ਦੀ ਲੱਜ ਪਾਲਣ ਦਾ ਵੇਲਾ ਆ ਗਿਆ। ਅੰਮ੍ਰਿਤਸਰ ਸਿੰਘਾਂ ਦੇ ਲਹੂ ਦੀ ਮੰਗ ਕਰ ਰਿਹਾ ਤੁਰਨ ਲੱਗੇ। ਬਾਬਾ ਜੀ ਨੇ ਦਮਦਮਾ ਸਾਹਿਬ ਦੀ ਸੇਵਾ ਬਈ ਨੱਥਾ ਸਿੰਘ ਸਮੇਤ ਕੁਝ ਨੇੜਲੇ ਸਿੰਘਾਂ ਨੂੰ ਦਿੱਤੀ। ਸਾਰਾ ਜਥਾ ਬਾਬਾ ਜੀ ਦੇ ਮਗਰ ਹੋਇਆ। ਬਾਬਾ ਜੀ ਦੇ ਵਿਦਿਆਰਥੀ ਵੀ ਸਭ ਕੁਝ ਨਾਲ ਸੀ। ਇੱਕ ਵਿਦਿਆਰਥੀ ਉੱਚੀ ਆਵਾਜ਼ੇ ਗਾ ਰਿਹਾ ਸੀ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ। ਜਥਾ ਦਮਦਮੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਚੱਲ ਪਿਆ ਸੀ।